ਗੁਰੂ ਅਮਰਦਾਸ ਸਕੂਲ ਭਲਾਈਪੁਰ ਡੋਗਰਾ ਵਿਖੇ ਸਾਲਾਨਾ ਇਨਾਮ ਵੰਡ ਸਮਾਗਮ ਕਰਵਾਇਆ। ਥਾਣਾ ਵੈਰੋਵਾਲ ਦੇ ਐਸਐਚਓ ਗੁਰਿੰਦਰ ਸਿੰਘ ਮੁੱਖ ਮਹਿਮਾਨ ਅਤੇ ਸੰਸਥਾ ਦੇ ਚੇਅਰਮੈਨ ਜਸਪਾਲ ਸਿੰਘ ਰੰਧਾਵਾ ਵਿਸ਼ੇਸ਼ ਮਹਿਮਾਨ ਵਜੋਂ ਪੁੱਜੇ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਭਲਾਈਪੁਰ ਡੋਗਰਾ ਵਿਖੇ ਗੁਰੂ ਅਮਰਦਾਸ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਾਲਾਨਾ ਇਨਾਮ ਵੰਡ ਸਮਾਗਮ ਕਰਵਾਇਆ। ਇਸ ਮੌਕੇ ਥਾਣਾ ਵੈਰੋਵਾਲ ਦੇ ਐਸਐਚਓ ਗੁਰਿੰਦਰ ਸਿੰਘ ਮੁੱਖ ਮਹਿਮਾਨ ਵਜੋਂ ਪੁੱਜੇ। ਇਸ ਮੌਕੇ ਸੰਸਥਾ ਦੇ ਚੇਅਰਮੈਨ ਜਸਪਾਲ ਸਿੰਘ ਰੰਧਾਵਾ, ਡਾਇਰੈਕਟਰ ਜਤਿੰਦਰਪਾਲ ਸਿੰਘ ਰੰਧਾਵਾ ਅਤੇ ਪ੍ਰੈਜ਼ੀਡੈਂਟ ਮੈਡਮ ਬਲਜੀਤ ਕੌਰ ਰੰਧਾਵਾ ਵਿਸ਼ੇਸ਼ ਮਹਿਮਾਨ ਵਜੋਂ ਪੁੱਜੇ। ਸਮਾਗਮ ਦੀ ਸ਼ੁਰੂਆਤ ਵਿਦਿਆਰਥੀਆਂ ਨੇ ਗੁਰਬਾਣੀ ਦਾ ਸ਼ਬਦ ਗਾਇਨ ਕਰਕੇ ਕੀਤੀ। ਇਸ ਮੌਕੇ ਸਕੂਲ ਪ੍ਰਿੰਸੀਪਲ ਮੈਡਮ ਜਗਪ੍ਰੀਤ ਕੌਰ ਨੇ ਸਕੂਲ ਦੀ ਸਾਲਾਨਾ ਰਿਪੋਰਟ ਪੜ੍ਹੀ ਅਤੇ ਸੰਸਥਾ ਦੀਆਂ ਪ੍ਰਾਪਤੀਆਂ ਤੋਂ ਪਹਿਲਾਂ ਤੋਂ ਆਏ ਮਹਿਮਾਨਾਂ ਨੂੰ ਜਾਣੂ ਕਰਵਾਇਆ। ਇਸ ਮੌਕੇ ਵਿਦਿਆਰਥੀਆਂ ਨੇ ਵੱਖ-ਵੱਖ ਪ੍ਰਕਾਰ ਦੀ ਕੋਰੀਓਗ੍ਰਾਫੀ ਅਤੇ ਸਕਿੱਟਾਂ ਪੇਸ਼ ਕੀਤੀਆਂ ਅਤੇ ਪੰਜਾਬ ਦਾ ਲੋਕ ਨਾਚ ਗਿੱਧਾ ਭੰਗੜਾ ਪੇਸ਼ ਕਰਕੇ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕੀਤਾ। ਇਸ ਮੌਕੇ ਸੰਸਥਾ ਦੇ ਚੇਅਰਮੈਨ ਜਸਪਾਲ ਸਿੰਘ ਰੰਧਾਵਾ, ਡਾਇਰੈਕਟਰ ਜਤਿੰਦਰਪਾਲ ਸਿੰਘ ਰੰਧਾਵਾ, ਪ੍ਰੈਜ਼ੀਡੈਂਟ ਮੈਡਮ ਬਲਜੀਤ ਕੌਰ ਰੰਧਾਵਾ, ਪ੍ਰਿੰਸੀਪਲ ਮੈਡਮ ਜਗਪ੍ਰੀਤ ਕੌਰ ਅਤੇ ਸਮੂਹ ਸਟਾਫ ਵੱਲੋਂ ਪੁੱਜੇ ਵਿਸ਼ੇਸ਼ ਮਹਿਮਾਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੜ੍ਹਾਈ, ਖੇਡਾਂ ਜਾਂ ਹੋਰ ਗਤੀਵਿਧੀਆਂ ਵਿੱਚੋਂ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਭੇਟ ਕੀਤੇ ਗਏ ਅਤੇ ਇਨ੍ਹਾਂ ਵਿਦਿਆਰਥੀਆਂ ਦਾ ਹੌਸਲਾ ਅਫਜ਼ਾਈ ਕੀਤੀ ਗਈ। ਅਖੀਰ ਵਿੱਚ ਸਕੂਲ ਦੀ ਸਮੁੱਚੀ ਮੈਨੇਜਮੈਂਟ ਕਮੇਟੀ ਵੱਲੋਂ ਸਮਾਗਮ ਵਿੱਚ ਸ਼ਮੂਲੀਅਤ ਕਰਨ ਵਾਲੇ ਸਾਰੇ ਮਹਿਮਾਨਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਅਤੇ ਵਿਦਿਆਰਥੀਆਂ ਦੇ ਮਾਪਿਆਂ ਨੇ ਸ਼ਮੂਲੀਅਤ ਕੀਤੀ। ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਬੈਠਾ ਹੋਵੇ ਜੇ ਸ਼ਾਹ ਇਨਾਇਤ ਅੱਗੇ, ਬੁੱਲ੍ਹਾ ਕਰਕੇ ਹਾਰ ਸ਼ਿੰਗਾਰ ਨੱਚੇ। ਪੱਥਰ ਪਿਘਲ ਕੇ ਕਿਉਂ ਨਾ ਹੋਣ ਪਾਣੀ, ਜਦੋਂ ਸਾਹਮਣੇ ਯਾਰ ਦਾ ਯਾਰ ਨੱਚੇ। ਬੁੱਲ੍ਹਾ ਇੱਕ ਦੇ ਅੱਗੇ ਨੱਚਿਆ ਸੀ, ਅੱਗੇ ਬੁੱਲੇ ਦੇ ਕਈ ਹਜ਼ਾਰ ਨੱਚੇ, ਅੱਗੇ ਬੁੱਲੇ ਦੇ ਕਈ ਹਜ਼ਾਰ।
ਜੋੜ ਕੇ ਤੂੰ ਤੋਂ ਲਿਆ ਘਰ ਨੂੰ ਮੋੜ ਕੇ, ਕੁੜਤਾ ਚਾਦਰਾ ਪਾ ਕੇ ਛੇਤੀ ਖਾ ਲੈ ਖਾਣਾ ਵੇ। ਜੱਟਾ ਯਾਰੀ ਮੇਲਾ ਵੇਖਣ ਜਾਣਾ ਵੇ, ਜੱਟਾ ਯਾਰੀ ਮੇਲਾ ਵੇਖਣ ਜਾਣਾ ਵੇ। ਮੇਲਾ ਮੇਲਾ ਮੇਲਾ।
ਮਾੜੇ ਨੇ ਕੰਮ ਤੇ ਮਾੜੀ ਆ ਬੋਲੀ, ਚਾਹ ਤੇ ਬਿਨਾਂ ਮੈਂ ਅੱਖ ਨਾ ਖੋਲੀ। ਅੱਜ ਨੀ ਬੁਲਟਾਂ ਦੇ ਰਾਤ ਨੇ ਪੈਣੇ, ਫੜ ਕੇ ਹੀ ਆ ਗਿਆ ਯਾਰਾਂ ਦੀ ਟੋਲੀ। ਮੱਲੀ ਦੱਸਦੀ ਆ ਟਾਈਮ, ਮੁੰਡਾ ਕਿੰਨਾ ਕੁ ਆ ਕਾਇਮ। ਕੱਟੇ ਪਾਲਿਆਂ ਦੇ ਵਹਿਮ, ਛੇਤੀ ਰੱਬ ਹੁੰਦਾ ਸਾਡਾ ਪੈੜਾ ਕਿੱਥੇ ਹੀ ਜਿੰਨਾ ਕੋਈ ਭੈੜਾ, ਕਿੱਥੇ ਜੱਟ ਜਿੰਨਾ ਕੋਈ ਭੈੜਾ ਕਿੱਥੇ। ਬੈਲੀ ਮੈਨੂੰ ਕਹਿਣ ਘੁੰਮਣਾ ਸੌਖਾ ਜੱਟ ਦਾ ਭੈੜਾ ਕਿੱਥੇ, ਜੱਟ ਜਿੰਨਾ ਕੋਈ ਭੈੜਾ ਕਿੱਥੇ, ਜੱਟ ਜਿੰਨਾ ਕੋਈ ਭੈੜਾ ਕਿੱਥੇ। ਬੈਲੀ ਮੈਨੂੰ ਕਹਿਣ ਘੁੰਮਣਾ ਸੌਖਾ ਜੱਟ ਦਾ ਭੈੜਾ ਕਿੱਥੇ।
ਨੱਚਦੇ ਸ਼ੌਕੀਨ ਮੁੰਡੇ ਉੱਡ ਕੇ ਮਿੱਟੀ ਦੇ ਮੱਥੇ ਚੁੰਮੇ ਹੱਸ ਕੇ। ਕਿਹੜੇ ਸ਼ਹਿਰੋਂ ਚੋਬਰਾ ਸਵਾਇਆ ਕੁੜਤਾ ਵੇ ਸਾਨੂੰ ਜਾਵੀਂ ਦੱਸ ਕੇ। ਘਰਾਂ ਵਿੱਚ ਕੈਂਠੇ ਕੰਨੀ ਮੁੰਦਰਾਂ ਤੇ ਡੋਲੇ ਤੇ ਤਵੀਤ ਕੱਸ ਕੇ। ਚੰਨ ਗਏ ਗੱਭਰੂ ਬਈ ਪਾਉਣ ਭੰਗੜੇ ਤੇ ਲੋਕੀ ਕਹਿਣੇ ਅਸ਼ਕੇ। ਚੰਨ ਗਏ ਗੱਭਰੂ ਬਈ ਪਾਉਣ ਭੰਗੜੇ ਤੇ ਲੋਕੀ ਕਹਿਣੇ ਅਸ਼ਕੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਆਓ ਚੜ੍ਹ ਗਈ ਜਵਾਨੀ ਵੇਖ ਅੱਗ ਵਰਗੀ ਨੀ ਸਾਡੇ ਗੱਭਰੂ ਜੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਆਓ ਚਾਦਰੇ।
ਨਾਲ ਚੁੰਨੀਆਂ ਨੇ ਖੰਡੀਆਂ, ਹੋ ਚੁੰਨੀਆਂ ਨੇ ਖੰਡੀਆਂ। ਆ ਮੁੰਡਿਆਂ ਦੇ ਗਲਾਂ ਵਿੱਚ ਕੈਂਠੇ ਫੱਬਦੇ ਤੇ ਕੁੜੀਆਂ ਦੇ ਮਹਿੰਦੀਆਂ। ਪੱਗਾਂ ਨਾਲ ਕਰਦੀਆਂ ਮੈਚਿੰਗ ਸੂਟਾਂ ਤੇ ਅੱਜ ਕੁੜੀਆਂ ਹੱਟਾਂ ਤੇ। ਭੰਗੜਾ ਪਾਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਾਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ।
ਤੇਰੀ ਵੇ ਮੱਲਾ ਸੋਹਣੀ ਸੋਹਣੀ ਵੇ, ਜੱਚਦੀ ਕਾਠੀਆਂ ਦੇ ਨਾਲ ਕਾਠੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ ਸੁਰਜਣਾ ਵੇ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ। ਇਸ ਪਿੰਡ ਦੀਆਂ ਲਿਪੀਆਂ ਕੰਧਾਂ, ਉੱਚੇ ਦਰਵਾਜ਼ੇ, ਲੰਮੀਆਂ ਸੁਣੀ ਦੀਆਂ ਟਾਹਲੀਆਂ। ਬਈ ਚੱਕੋ ਮੰਜਾ ਡਾਹੋ ਕੋਲ ਸੀ, ਬਈ ਚੱਕੋ ਮੰਜਾ ਡਾਹੋ ਕੋਲ ਸੀ, ਅਸੀਂ ਨਾਨਕੇ ਮੇਲ ਵਿੱਚੋਂ ਆਈਆਂ। ਬਈ ਚੱਕੋ ਬੋਲਦਾ ਕਿ ਨਾ?
ਬੋਲਦਾ ਆ ਭਾਈ, ਬੋਲਦਾ ਆ। ਨੀ ਦਾਦਕਿਆਂ ਦੀ ਬੱਕਰੀ ਖੈ ਜਾਣੀ ਖੱਚਰੀ, ਬੋਲਦੀ ਆ ਕਿ ਨਾ?
ਬੋਲਦੀ ਆ ਭਾਈ, ਬੋਲਦੀ ਆ। ਚੁਟਕੀ ਮੈਂ ਮਾਰਾਂ ਰੱਖਦੀ ਮਾਮੀ, ਬਾਂਦਰੀ ਲਵਾਨੀ ਬਣਾ, ਹੱਥ ਵਿੱਚ ਡਾਰੂ ਦੇ ਕੇ ਨੀ ਤੇਥੋਂ ਖੇਲਾ ਲਵਾਂ, ਨੀ ਬਾਈ ਚਤਰੇ ਪਤਾ। ਚੰਨੇ ਵਿੱਚੋਂ ਕਿੰਨ ਕਾਲੀ ਬੇਟਾ ਵਾਲੀ ਖੜੀ, ਚੰਨੇ ਵਿੱਚੋਂ ਕਿੰਨ ਕਾਲੀ ਬੇਟਾ ਵਾਲੀ ਖੜੀ। ਚਾਚੀ ਅੰਦਰੋਂ ਨਿਕਲ ਚੱਲੀ, ਨਿਕਲ ਚੱਲੀ, ਮੋਢਿਆਂ ਜਾ ਕੇ ਫੜੀ। ਚੰਨੇ ਵਿੱਚੋਂ ਕਿੰਨ ਕਾਲੀ ਬੇਟਾ ਵਾਲੀ ਖੜੀ, ਚੰਨੇ ਵਿੱਚੋਂ ਕਿੰਨ ਕਾਲੀ ਬੇਟਾ ਵਾਲੀ ਖੜੀ। ਨੀ ਮਾਮੀ, ਇੰਨਾ ਕੌੜਾ ਕੌੜਾ ਕਾਹਤੋਂ ਬੋਲਦੀ ਆ? ਲੱਡੂ ਖਾ ਲੱਡੂ।
ਹਾਏ ਨੀ, ਲੱਡੂ ਤਾਂ ਬਲਾਏ ਮਿੱਠੇ ਆ, ਸਾਡੀ ਬੀਬੀ ਨੇ ਹੀ ਬਣਾਏ ਹੋਣੇ ਆ। ਲੈ ਭੈਣੇ, ਤੂੰ ਵੀ ਖਾ।
ਮਾਮੀ ਥੋੜਾ ਥੋੜਾ ਖਾਈ ਨੀ ਬਿਮਾਰ ਹੋਵੇਂਗੀ, ਮਾਮੀ ਥੋੜਾ ਥੋੜਾ ਖਾਈ ਨੀ ਬਿਮਾਰ ਹੋਵੇਂਗੀ, ਇੱਥੇ ਬੈਠ ਨਾ ਹਕੀਮ ਨੀ ਬਦਨਾਮ ਹੋਵੇਂਗੀ।
ਲੈ, ਲੱਡੂ ਖਾਦੇ ਵੀ ਬਥੇਰੇ ਆ ਤੇ ਲੱਡੂ ਵੰਡੇ ਵੀ।
Pal Singh got first position. Seerat Chauhan, daughter of Sardar Ramandeep Got first position. Mehakpreet Kaur, daughter Sunidhi Sharma, daughter of Sanjeev Kumar Raya, got first position. Standard plus award. Abhi Standard U K.
ਹਾਂਜੀ ਮੈਮ, ਅੱਜ ਤੁਹਾਡੀ ਸੰਸਥਾ 'ਚ ਜਿਹੜਾ ਆਪਣਾ ਸਾਲਾਨਾ ਇਨਾਮ ਵੰਡ ਸਮਾਗਮ ਜਿਹੜਾ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਅੱਜ ਗੁਰੂ ਅਮਰਦਾਸ ਸੀਨੀਅਰ ਸੈਕੰਡਰੀ ਸਕੂਲ ਭਲਾਈਪੁਰ ਡੋਗਰਾ ਵਿਖੇ ਸਾਲਾਨਾ ਸੱਭਿਆਚੀ ਸੱਭਿਆਚਾਰਕ ਤੇ ਇਨਾਮ ਵੰਡ ਸਮਾਰੋਹ ਹੋ ਰਿਹਾ। ਮੈਂ ਇਸ ਗੱਲ ਤੇ ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਸਾਡੀ ਇਹ ਸੰਸਥਾ ਸੰਨ ਉੱਨੀ ਸੌ ਅਠਾਨਵੇਂ ਵਿੱਚ ਇੱਕ ਛੋਟੇ ਜਿਹੇ ਪੌਦੇ ਦੇ ਰੂਪ ਵਿੱਚ ਸ਼ੁਰੂ ਕੀਤੀ ਗਈ ਸੀ ਤੇ ਅੱਜ ਆਪਣੇ ਚੌਵੀ ਸਾਲਾਂ ਦੇ ਸਫ਼ਰ ਦੇ ਦਰਮਿਆਨ ਇੱਕ ਵਿਸ਼ਾਲ ਦਰਖਤ ਬਣ ਗਈ ਹੈ, ਜਿਸ ਦੀ ਛਾਂ ਸਾਰਾ ਇਲਾਕਾ ਮਾਣ ਰਿਹਾ ਹੈ। ਇਸ ਸੰਸਥਾ ਵਿੱਚ ਪੜ੍ਹ ਕੇ ਹਜ਼ਾਰਾਂ ਵਿਦਿਆਰਥੀ ਚੰਗੇ ਚੰਗੇ ਅਹੁਦਿਆਂ ਤੇ ਬਿਰਾਜਮਾਨ ਹੋ ਕੇ ਦੇਸ਼ ਦੀ ਸੇਵਾ ਕਰ ਰਹੇ ਹਨ। ਇਸ ਸਮਾਰੋਹ ਨੂੰ ਮਨਾਉਣ ਦਾ ਸਾਡਾ ਮਕਸਦ ਇਹ ਹੁੰਦਾ ਹੈ ਕਿ ਸਾਲ ਦੇ ਵਿੱਚ ਜਿਨ੍ਹਾਂ ਵਿਦਿਆਰਥੀਆਂ ਨੇ ਪ੍ਰਾਪਤੀਆਂ ਕੀਤੀਆਂ ਹੁੰਦੀਆਂ ਨੇ, ਚਾਹੇ ਉਹ ਅਕੈਡਮਿਕ ਦੇ ਵਿੱਚ ਹੋਣ, ਸਪੋਰਟਸ ਦੇ ਵਿੱਚ ਹੋਣ ਜਾਂ ਕੋ ਕਿਊਰੀਕਲ ਐਕਟੀਵਿਟੀ ਦੇ ਵਿੱਚ ਹੋਣ, ਉਹਨਾਂ ਨੂੰ ਇਸ ਦਿਨ ਸਨਮਾਨਿਤ ਕੀਤਾ ਜਾਂਦਾ ਹੈ ਤਾਂ ਕਿ ਵਿਦਿਆਰਥੀਆਂ ਦੇ ਅੰਦਰ ਮੁਕਾਬਲੇ ਦੀ ਭਾਵਨਾ ਉਤਪੰਨ ਹੋ ਸਕੇ। ਮੈਂ ਅੱਜ ਦੇ ਇਸ ਸਮਾਗਮ ਵਿੱਚ ਪਹੁੰਚੇ Chairman of the school Sardar Jaspal Singh ji Randhawa, President of the school Ma'am Baljit Randhawa ji, Director of the school Mister Jatinderpal Singh ji Randhawa, Chief guest of the day Sardar Gurinder Singh ji Aulakh, inspector S H O Vairowal ਸਾਹਿਬ, ਆਸ-ਪਾਸ ਦੇ ਪਿੰਡਾਂ ਦੇ ਆਏ ਹੋਏ ਪੰਚ ਸਰਪੰਚ ਸਾਹਿਬਾਨ, ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਤੇ ਮੇਰੇ ਬੜੇ ਹੀ ਹਰਦਿਲ ਅਜੀਜ਼ ਨੰਨੇ ਮੁੰਨੇ ਬੱਚਿਆਂ ਦੇ ਮਾਤਾ ਪਿਤਾ ਸਾਹਿਬਾਨ ਨੂੰ ਅੱਜ ਇੱਥੇ ਪਹੁੰਚਣ ਤੇ ਆਪਣੇ ਤੇ ਆਪਣੀ ਸੰਸਥਾ ਵੱਲੋਂ ਹਾਰਦਿਕ ਜੀ ਆਇਆਂ ਆਖਦੀ ਹਾਂ।
ਹਾਂਜੀ ਰੰਧਾਵਾ ਸਾਹਿਬ, ਅੱਜ ਗੁਰੂ ਅਮਰਦਾਸ ਸਕੂਲ ਭਲਾਈਪੁਰ ਡੋਗਰਾ ਸਾਲਾਨਾ ਇਨਾਮ ਵੰਡ ਸਮਾਗਮ ਜਿਹੜਾ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਇਸ ਸਕੂਲ ਦਾ ਚੌਵੀਵਾਂ ਸਾਲਾਨਾ ਇਨਾਮ ਵੰਡ ਸਮਾਰੋਹ ਜੀ। ਚੌਵੀ ਸਾਲ ਸਕੂਲ ਨੇ ਪੂਰੇ ਕੀਤੇ ਲਗਾਤਾਰ ਔਰ ਲਗਾਤਾਰ ਅਸੀਂ ਮਨਾਉਂਦੇ ਆ ਰਹੇ ਹਾਂ। ਇਹ ਸਾਲਾਨਾ ਜਿਹੜਾ ਇਨਾਮ ਵੰਡ ਸਮਾਰੋਹ ਹੁੰਦਾ, ਇਹਦੀ ਬੜੀ ਅਹਿਮੀਅਤ ਹੈ ਜੀ ਬੱਚਿਆਂ ਦੇ ਵਿੱਚ, ਸਕੂਲ ਦੇ ਵਿੱਚ ਬੜੀ ਅਹਿਮੀਅਤ ਆ, ਕਿਉਂਕਿ ਸਾਰਾ ਸਾਲ ਜੋ ਬੱਚਿਆਂ ਨੇ ਅਕੈਡਮਿਕ ਤੇ ਪੜ੍ਹਾਈ ਵਿਦਿਅਕ ਤੇ ਹੀ ਕਰਾਉਣੀ ਕਰਾਉਣੀ, ਉਹ ਤਾਂ ਸਾਡਾ ਪਹਿਲਾ ਲਕਸ਼ ਆ। ਉਹਦੇ ਨਾਲ ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਵਾ, ਕੋ ਕਰਿਕੂਲਰ ਐਕਟੀਵਿਟੀ, ਸਹਿਪਾਠੀ ਕਿਰਿਆਵਾਂ, ਖੇਡਾਂ ਹੋਈਆਂ, ਮਿਊਜ਼ਿਕ ਹੋਇਆ, ਰੰਗੋਲੀ ਹੋਈ ਜਾਂ ਆਰਟ ਦੇ ਸਬਜੈਕਟ ਹੋਏ, ਜਾਂ ਜਿਹੜੇ ਵੀ ਕਲਚਰ ਐਕਟੀਵਿਟੀ ਹੋਈਆਂ, ਜਿਹੜੇ ਵੀ ਡਿਬੇਟ, ਡਿਸਕਸ਼ਨ, ਐਸੇ ਰਾਈਟਿੰਗ, ਹੋਰ ਵੀ ਬਹੁਤ ਸਾਰੀਆਂ ਕੋ-ਕਰਿਕੂਲਰ ਐਕਟੀਵਿਟੀ ਆ। ਦੇਸ਼ ਦੇ ਜਿਹੜੇ ਸਾਡੇ ਇਤਿਹਾਸਕ ਦਿਨ ਹੁੰਦੇ ਆ, ਉਹ ਜੋ ਮਨਾਏ ਜਾਂਦੇ, ਸਾਰਾ ਲੇਖਾ ਜੋਖਾ ਜਿਹੜਾ ਅੱਜ ਦੇ ਦਿਨ ਪ੍ਰਿੰਸੀਪਲ ਆਪਣੀ ਰਿਪੋਰਟ 'ਚ ਕਰਦਾ ਜੀ। ਜਿਹੜੀ ਐਨੂਅਲ ਰਿਪੋਰਟ ਪੜ੍ਹੀ ਜਾਂਦੀ ਆ, ਉਹਦੇ ਵਿੱਚ ਦੱਸਿਆ ਜਾਂਦਾ ਕਿ ਸਕੂਲ ਨੇ ਕੀ ਇਸ ਸਾਲ ਪ੍ਰਾਪਤੀਆਂ ਕੀਤੀਆਂ, ਕੀ ਬੱਚਿਆਂ ਨੂੰ ਕਰਵਾਇਆ, ਕੀ ਅਸੀਂ ਕਰਵਾਉਣ ਜਾ ਰਹੇ ਹਾਂ ਅੱਗੇ। ਦੂਸਰਾ, ਜਿਹੜੇ ਬੱਚਿਆਂ ਨੂੰ ਇਨਾਮ ਵੰਡ ਸਮਾਰੋਹ ਦੇ ਵਿੱਚ ਜਿਹੜੇ ਐਕਟੀਵਿਟੀਆਂ ਕਰਦੇ ਆ, ਉਹਨਾਂ ਲਈ ਬੜਾ ਵੱਡਾ ਇੱਕ ਮੰਚ ਆ। ਜਦੋਂ ਵੀ ਕਿਸੇ ਕਲਾਕਾਰ ਨੂੰ ਪੁੱਛਿਆ ਜਾਂਦਾ ਵੀ ਤੁਹਾਡਾ ਜੇ ਸ਼ੁਰੂਆਤ ਕਿੱਥੇ, ਤੇ ਉਹ ਸਕੂਲ ਤੋਂ ਸਟੇਜ ਜਿਹੜੀ ਆ ਉਹ ਦੱਸਦਾ ਕਿ ਮੇਰੀ ਸ਼ੁਰੂਆਤ ਉੱਥੋਂ ਹੋਈ ਆ, ਮੈਂ ਸਟੇਜ ਤੇ ਉੱਥੇ ਆ ਕੀਤਾ ਸੀ। ਇਹ ਜਿਹੜੇ ਬੱਚੇ ਕਲਾ ਕਿਰਤੀਆਂ ਕਰਦੇ ਆ, ਜਿਹੜੇ ਬੱਚੇ ਐਕਟੀਵਿਟੀ 'ਚ ਭਾਗ ਲੈਂਦੇ ਆ, ਇੱਕ ਦਿਨ ਇਹ ਬੜੇ ਵੱਡੇ ਕਲਾਕਾਰ ਬਣਨਗੇ। ਸਕੂਲ ਦੇ ਵਿੱਚੋਂ ਹੀ ਸ਼ੁਰੂਆਤ ਹੁੰਦੀ ਆ ਬੱਚਿਆਂ ਨੂੰ ਇਹ ਕਲਾ, ਐਕਟੀਵਿਟੀ, ਮਿਊਜ਼ਿਕ, ਹਰ ਚੀਜ਼ ਦੀ ਸਕੂਲ ਦੇ ਵਿੱਚੋਂ ਸ਼ੁਰੂਆਤ ਹੁੰਦੀ ਆ। ਇਹ ਸਟੇਜ ਜਿਹੜੀ ਆ ਉਹਨਾਂ ਵਾਸਤੇ ਬੜੀ ਜਿਹੜੀ ਫਾਇਦੇਮੰਦ ਆ, ਬੱਚੇ ਇਹਦੇ ਨਾਲ ਉਤਸ਼ਾਹਤ ਹੁੰਦੇ ਆ। ਜਿੱਥੋਂ ਤੱਕ ਅਸੀਂ ਇਨਾਮ ਵੰਡ ਸਮਾਰੋਹ ਦੀ ਗੱਲ ਕਰਦੇ ਆ, ਜਿਨ੍ਹਾਂ ਨੂੰ ਫਸਟ, ਸੈਕੰਡ, ਥਰਡ ਪ੍ਰਾਈਜ਼ ਮਿਲਦਾ, ਜਿਹੜੇ ਫਸਟ ਮਿਲਦਾ, ਸੈਕੰਡ ਵਾਲਾ ਉਤਸ਼ਾਹਤ ਹੁੰਦਾ ਕਿ ਮੈਂ ਵੀ ਅਗਲੇ ਸਾਲ ਫਸਟ ਆਵਾਂ, ਥਰਡ ਵਾਲਾ ਕਹਿੰਦਾ ਵੀ ਮੈਂ ਵੀ ਅੱਗੇ ਆਵਾਂ। ਇਹਦੇ ਨਾਲ ਬੱਚੇ ਜਿਹੜੇ ਆ ਉਹ ਅੱਗੇ ਆਉਂਦੇ ਆ। ਉਹਨਾਂ ਦੀ ਇਹ ਜਿਹੜੀ ਜਿਹੜੇ ਹੀ ਸਿੰਬਲ ਆਫ ਰਿਸਪੈਕਟ ਸਾਈਨ ਦਿੰਦੇ, ਉਹਨਾਂ ਨੂੰ ਗਿਫਟ ਦਿੰਦੇ ਇੱਕ ਤੌਰ 'ਤੇ, ਜੋ ਉਹਨਾਂ ਨੂੰ ਸ਼ੀਲਡਾਂ ਦਿੰਦੇ ਆ, ਮੈਡਲ ਦਿੰਦੇ ਆ, ਉਹ ਉਹਨਾਂ ਦੀ ਉਮਰ ਲਈ, ਸਾਰੀ ਉਮਰ ਲਈ ਇੱਕ ਯਾਦਗਾਰੀ ਚਿੰਨ੍ਹ ਬਣ ਜਾਂਦੇ ਆ। ਉਹ ਬੱਚਿਆਂ ਨੂੰ ਉਤਸ਼ਾਹਤ ਕਰਦੇ ਆ ਹਮੇਸ਼ਾ। ਉਹ ਜਦੋਂ ਉਹਨਾਂ ਦੀ ਅੰਗੀਠੀ 'ਤੇ ਪੈ ਜਾਂਦੇ, ਉਤਸ਼ਾਹਤ ਕਰਦੇ ਆ ਕਿ ਆਪਾਂ ਅੱਗੇ ਵੀ ਚੱਲਣਾ ਵਾ, ਆਪਾਂ ਅੱਗੇ ਵਧਣਾ। ਜਿਹੜੇ ਬੱਚੇ ਸਟੇਜ 'ਤੇ ਆਉਂਦੇ ਆ, ਦੂਜੇ ਬੱਚੇ ਉਤਸ਼ਾਹਤ ਹੁੰਦੇ ਆ, ਮੈਂ ਵੀ ਸਟੇਜ 'ਤੇ ਜਾਣਾ। ਜਿਹੜੇ ਫਸਟ, ਸੈਕਿੰਡ, ਥਰਡ ਆਉਂਦੇ ਆ, ਦੂਜੇ ਬੱਚੇ ਉਤਸ਼ਾਹਤ ਹੁੰਦੇ ਆ, ਮੈਂ ਵੀ ਅੱਗੇ ਜਾਣਾ। ਇਹਦੇ ਨਾਲ ਬੱਚਿਆਂ ਦਾ ਮਨੋਬਲ ਜਿਹੜਾ ਵੱਧਦਾ ਵਾ ਅਤੇ ਇਹਦੇ ਵਿੱਚ ਪਤਾ ਲੱਗਦਾ ਸਕੂਲ ਦੀ ਕਾਰਗੁਜ਼ਾਰੀ ਦਾ ਕਿ ਉਹਨਾਂ ਨੇ ਸਾਰੇ ਸਾਲ 'ਚ ਅਧਿਆਪਕਾਂ ਨੇ ਕੀ ਕਰਵਾਇਆ, ਕਿੰਨਾ ਕੁ ਸਕੂਲ ਪ੍ਰੋਗਰੈਸ ਕਰਦਾ, ਉਹਦਾ ਲੇਖਾ ਜੋਖਾ ਸਾਰਾ ਅਸੀਂ ਕਰਦੇ ਹਾਂ। ਮਾਂ ਪਿਓ ਨੂੰ ਇੱਕ ਖੁੱਲ੍ਹਾ ਸੱਦਾ ਹੁੰਦਾ ਕਿ ਉਹ ਆਪਣੇ ਬੱਚਿਆਂ ਦੀਆਂ ਐਕਟੀਵਿਟੀ ਵੇਖ ਸਕਣ, ਕਿਉਂਕਿ ਸਾਰਾ ਸਾਲ ਤੇ ਬੱਚੇ ਕਲਾਸ ਰੂਮਾਂ ਦੇ ਵਿੱਚ ਜਾਂ ਸਕੂਲ 'ਚ ਪੜ੍ਹਦੇ ਆ, ਉਦੋਂ ਮਾਂ ਪਿਓ ਨਹੀਂ ਵੇਖ ਸਕਦਾ। ਇਹ ਸਟੇਜ ਦੇ ਉੱਤੇ ਮਾਂ ਪਿਓ ਵੇਖ ਕੇ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੁੰਦਾ ਕਿ ਮੇ ਸਾਡੇ ਬੱਚਿਆਂ ਨੂੰ ਉੱਥੇ ਕੀ ਕੁਝ ਕਰਵਾਇਆ ਜਾਂਦਾ।